ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਆ ਇਹਨਾਂ 10 ਮੰਗਾਂ ਦੇ ਉੱਤੇ ਸਾਂਝੇ ਕਰਨ। ਉਸ ਤੋਂ ਬਾਅਦ ਅਸੀਂ ਇਸ ਨੂੰ ਰਿਲੀਜ਼ ਕਰਾਂਗੇ। ਸਾਡੇ ਮਾਨਯੋਗ ਐਮਪੀ ਸਾਹਿਬ ਕੰਗ ਸਾਹਿਬ।
ਧੰਨਵਾਦ ਧਾਲੀਵਾਲ ਸਾਹਿਬ, ਸਾਰਿਆਂ ਦਾ ਸਵਾਗਤ। ਧਾਲੀਵਾਲ ਸਾਹਿਬ ਔਰ ਸਾਰੇ ਸਾਡੀ ਲੀਡਰਸ਼ਿਪ ਬੈਠੀ ਹੈ, ਕੈਂਡੀਡੇਟ ਮਹਿੰਦਰ ਭਗਤ ਜੀ ਵੀ। ਗੱਲ ਇਹ ਆ ਵੀ ਪਹਿਲੀ ਗੱਲ, ਜਲੰਧਰ ਦੇ ਲੋਕਾਂ ਨੇ ਜਿਹੜਾ ਧੋਖਾ ਕੀਤਾ ਹੈ ਪਲਟੂ ਰਾਮਾ ਨੇ, ਉਹਦੀ ਬਦੌਲਤ ਅਸੀਂ ਇਸ ਬਾਈ ਇਲੈਕਸ਼ਨ 'ਚ ਆ ਰਹੇ ਹਾਂ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ ਤਰੀਕਾ ਹੈ ਔਰ ਏਜੰਡਾ, ਉਹ ਕੰਮ ਦੇ ਆਧਾਰ ਤੇ ਹੀ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋਵੇ, ਚਾਹੇ ਪੰਜਾਬ 'ਚ ਹੋਵੇ। ਅਸੀਂ ਕੰਮ ਦੇ ਆਧਾਰ ਤੇ ਹਮੇਸ਼ਾ ਲੋਕਾਂ ਦਾ ਆਸ਼ੀਰਵਾਦ ਮੰਗਿਆ ਹੈ। ਔਰ ਇਸ ਵਾਰ ਵੀ ਜਿਹੜੇ 2.5 ਸਾਲ ਦੀਆਂ ਸਰਕਾਰ ਦੀਆਂ ਉਪਲਬਧੀਆਂ, ਉਹਨੂੰ ਲੈ ਕੇ ਔਰ 10 ਵਾਅਦੇ ਜਿਹਦਾ ਜ਼ਿਕਰ ਕਿ ਆਪਣਾ ਧਾਲੀਵਾਲ ਸਾਹਿਬ ਨੇ ਹੁਣੇ ਕੀਤਾ ਹੈ। ਗੱਲ ਇਹ ਆ, ਜਲੰਧਰ ਵੈਸਟ ਦੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ ਜਲੰਧਰ ਦੇ ਲੋਕਾਂ ਨੇ ਐਡੇ ਵੱਡੇ ਮੈਂਡੇਟ ਨਾਲ ਪਹਿਲਾਂ ਇਹਨਾਂ ਨੂੰ ਜਿਤਾਇਆ, ਆਮ ਆਦਮੀ ਪਾਰਟੀ ਨੇ ਇੱਕ ਬਿਹਤਰ ਪਲੇਟਫਾਰਮ ਦਿੱਤਾ ਔਰ ਪੰਜਾਬ ਦੀ ਜਿਹੜੀ ਐਡੀ ਇਤਿਹਾਸਿਕ ਵਿਧਾਨ ਸਭਾ 'ਚ ਪਹੁੰਚਾਇਆ, ਉਹਨਾਂ ਲੋਕਾਂ ਨੇ ਆਪਣੇ ਨਿੱਜੀ ਹਿੱਤਾਂ ਵਾਸਤੇ ਸਿਰਫ ਔਰ ਸਿਰਫ ਆਪਣੇ ਫਾਇਦੇ ਲਈ ਨਾ ਸਿਰਫ ਪੰਜਾਬ ਬਲਕਿ ਜਲੰਧਰ ਦੀ ਵੈਸਟ ਕਨਸਟੀਟੂਐਂਸੀ ਦੇ ਲੋਕਾਂ ਨਾਲ ਧੋਖਾ ਵੀ ਕੀਤਾ ਆ। ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਹੁਣ ਆ ਗਿਆ। ਪਿਛਲੇ 2.5 ਸਾਲਾਂ 'ਚ ਜਿੱਥੇ ਭਗਵੰਤ ਮਾਨ ਜੀ ਦੀ ਸਰਕਾਰ ਨੇ 300 ਯੂਨਿਟ ਫ੍ਰੀ ਬਿਜਲੀ ਦੇ ਕੇ 90% ਲੋਕਾਂ ਦਾ ਅੱਜ ਬਿਜਲੀ ਦਾ ਬਿੱਲ ਪੰਜਾਬ 'ਚ ਜ਼ੀਰੋ ਆ ਰਿਹਾ। ਮਹਿੰਗਾਈ ਦੇ ਜ਼ਮਾਨੇ 'ਚ ਇੱਕ ਆਮ ਸਧਾਰਨ ਪੰਜਾਬੀ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ। ਸਾਡਾ ਕੋਸ਼ਿਸ਼ ਰਹੀ ਹੈ ਸਾਡੀ ਸਰਕਾਰ ਦੀ ਕਿ ਹਰੇਕ ਖੇਤ ਨੂੰ, ਕਿਉਂਕਿ ਪੰਜਾਬ ਜਿਹੜਾ ਆ ਇਹ ਐਗਰੀ ਬੇਸਡ ਇਕਨੋਮੀ ਹੈ, ਹਰੇਕ ਖੇਤ ਨੂੰ ਨਹਿਰੀ ਪਾਣੀ ਦੇਣਾ ਔਰ ਮੋਟਰਾਂ ਤੇ ਹਰ ਟਾਈਮ ਕਿਸਾਨ ਨੂੰ ਬਿਜਲੀ ਮਿਲੇ। ਉਹਦੇ ਨਾਲ ਅੱਜ ਪੰਜਾਬ ਦੇ ਕਿਸੇ ਵੀ ਹਿੱਸੇ 'ਚ ਤੁਸੀਂ ਚਲੇ ਜਾਓ, ਪੱਤਰਕਾਰ ਸਾਥੀ ਤੁਸੀਂ ਬੈਠੇ ਹੋ, ਹਰ ਬੰਦਾ ਇਸ ਗੱਲ ਦੀ ਸਰਾਹਨਾ ਕਰਦਾ ਹੈ ਕਿ ਹੁਣ ਸਾਨੂੰ ਨਾ ਤੇ ਸਿਆਲਾਂ 'ਚ ਕਣਕਾਂ ਲਈ ਜਾਗਣਾ ਪੈਂਦਾ, ਨਾ ਦੁਪਹਿਰ ਝੋਨਾ ਲਾਉਣ ਦੇ ਟਾਈਮ ਬਿਜਲੀ ਵਾਸਤੇ ਬਾਹਰ ਬੈਠਣਾ ਪੈਂਦਾ ਹੈ। ਮਾਨ ਸਾਹਿਬ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਔਰ ਆਉਣ ਵਾਲੇ ਟਾਈਮ 'ਚ ਦੇਖੋਗੇ ਹਰ ਖੇਤ 'ਚ ਨਹਿਰ ਦਾ ਪਾਣੀ ਭੇਜਾਂਗੇ। 43,000 ਸਰਕਾਰੀ ਨੌਕਰੀਆਂ, ਜਿਹਦੇ ਚੋਂ 12,500 ਦੇ ਕਰੀਬ ਟੀਚਰ ਪੱਕੇ ਕੀਤੇ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ 'ਚ। ਔਰ 43,000 ਨੌਕਰੀਆਂ 'ਚ ਕੋਈ ਬੰਦਾ ਕਹਿ ਦੇ, ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਚਲੇ ਜਾਓ, ਕੋਈ ਬੰਦਾ ਕਹਿ ਦੇ ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕੋਈ ਫੇਵਰਿਜ਼ਮ ਨਹੀਂ, ਓਨਲੀ ਮੈਰਿਟ ਦੇ ਆਧਾਰ ਤੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਨੌਕਰੀਆਂ ਦਿੱਤੀਆਂ।
ਕਿਉਂਕਿ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਅਗਰ ਕਾਬਲੀਅਤ ਤੇ ਨੌਕਰੀਆਂ ਦੇਵਾਂਗੇ ਤੇ ਬਾਹਰ ਜਾਣ ਦਾ ਟ੍ਰੈਂਡ, ਇਹ ਗਲਤ ਰਸਤੇ ਅਪਣਾਉਣ ਦਾ ਟ੍ਰੈਂਡ ਪੰਜਾਬ 'ਚੋਂ ਬੰਦ ਹੋਊਗਾ। ਉਹਦੇ ਲਈ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰਯਾਸ ਕੀਤੇ। ਅਸੀਂ ਤਮਾਮ ਜਿਹੜਾ ਮਾਫੀਆ ਸੀ ਉਹਦੇ ਤੇ ਲਗਾਮ ਲਗਾਈ ਹੈ, ਜਿੱਥੇ ਵਪਾਰੀ ਵਰਗ, ਕਰਮਚਾਰੀ, ਚਾਹੇ ਉਹ ਸਾਡਾ ਕਿਸਾਨ ਹੈ, ਜਵਾਨ ਹੈ, ਦੇਸ਼ ਦੀਆਂ ਸਰਹੱਦਾਂ ਤੇ ਸ਼ਹਾਦਤ ਦੇਣ ਵਾਲੇ ਜਵਾਨ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦੇ ਕੇ ਅਸੀਂ ਉਹਨਾਂ ਦਾ ਬੱਚਾ ਤਾਂ ਨਹੀਂ ਲਿਆ ਸਕਦੇ, ਲੇਕਿਨ ਉਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜਨ ਦਾ ਉਪਰਾਲਾ ਅਗਰ ਇਸ ਦੇਸ਼ 'ਚ, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਇਸ ਦੇਸ਼ 'ਚ ਕਿਸੇ ਸਰਕਾਰ ਨੇ ਕੀਤਾ ਹੈ ਤੇ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ। ਸ਼ਹੀਦ ਪਰਿਵਾਰ ਨਾਲ ਖੜਦੇ ਵੀ ਹੈ, ਆਰਥਿਕ ਤੌਰ ਤੇ ਮਦਦ ਵੀ ਕਰਦੇ ਹਾਂ, ਉਸ ਪਰਿਵਾਰ ਨੂੰ ਨੌਕਰੀ ਦੇਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ।